ਉਹ ਦੱਸ ਭਲਾ ਤੇਰਾ ਕੀ ਲੱਗਦਾ ਮੈਂ?
ਤੂੰ ਜੀਜਾ ਮੈਂ ਸਾਲੀ ਵੇ।
ਉਹ ਦੱਸ ਭਲਾ ਤੇਰਾ ਕੀ ਲੱਗਦਾ ਮੈਂ?
ਤੂੰ ਜੀਜਾ ਮੈਂ ਸਾਲੀ ਵੇ।
ਉਹ ਚਿੱਤ ਕਰਦਾ ਗਲ ਲਾ ਕੇ ਮਿਲਣ ਨੂੰ,
ਮੈਂ ਤੇਥੋਂ ਵੀ ਕਾਲੀ ਵੇ।
ਸਹੁਰਿਆਂ ਦੇ ਪਿੰਡ ਪੂਰੀ ਬੋਤਲ ਪੀ ਗਿਆ ਹੋਏ ਮੂੰਹ ਲਾ ਕੇ, ਜੀਜਾ ਸਾਲੀ ਤੇ।
ਡਿੱਗ ਪੈ ਲੋਟਣੀ ਖਾ ਕੇ, ਡਿੱਗ ਪੈ ਲੋਟਣੀ ਖਾ ਕੇ, ਬਚੀ ਵੇ ਜੀਜਾ ਘਰ ਦੀ ਨਾਰ ਬਣਾ ਕੇ।
ਹੱਜੀ ਜਸਾਲੀ ਤੇ। ਬਾਅਦ ਸੁਣੀ ਹੈ। ਉੱਤਰਿਓ ਜੀ ਮਾੜਾ ਜਿਹਾ।
ਓਹੋ ਹੋ ਹੋ, ਕੀ ਹੋ ਗਿਆ? ਕੀ ਹੋ ਗਿਆ?
ਮੈਨੂੰ ਲੱਗਦਾ ਕੰਮ ਆ ਗਿਆ ਲੋਟ ਜੀ।
ਕੀ ਹੋ ਗਿਆ?
ਲੁੱਕ ਵੀ ਵਧੀਆ,
ਤੇ ਬਾਈ ਕੀ ਹੋ ਗਿਆ, ਦੱਸ ਤਾਂ ਦੇ।
ਫੇਸ ਤੇ ਵੀ ਗਲੋ ਵਧੀਆ, ਥੋੜੀ ਜਿਹੀ ਫੱਕਰ ਜੀ ਹੈ। ਚੱਲ ਜੀ।
ਵੇ
ਹੋ ਪੂਰੀ ਬੋਤਲ ਪੀ ਗਿਆ ਹੈ, ਪੀ ਗਿਆ ਮੂੰਹ ਨੂੰ ਲਾ ਕੇ। ਕਹੋ ਜੀ ਜੀਜਾ ਸਾਲੀ ਤੇ।
ਜੀਜਾ ਸਾਲੀ ਤੇ ਡਿੱਗ ਪੈ ਲੋਟਣੀ ਖਾ ਕੇ ਵੇ, ਜੀਜਾ ਸਾਲੀ ਤੇ ਡਿੱਗ ਪੈ ਲੋਟਣੀ ਖਾ ਕੇ।
ਦੱਸ ਭਲਾ ਤੇਰਾ ਕੀ ਲੱਗਦਾ ਮੈਂ?
ਤੂੰ ਜੀਜਾ ਮੈਂ ਸਾਲੀ ਵੇ।
ਦੁਬਾਰੇ ਕਰੋ ਜੀ। ਤੂੰ ਜੀਜਾ ਮੈਂ ਸਾਲੀ ਵੇ।
ਤੂੰ ਜੀਜਾ ਮੈਂ ਸਾਲੀ ਵੇ।
ਦੁਬਾਰੇ ਕਰੋ, ਦੁਬਾਰੇ ਮਾੜਾ ਜਿਹਾ।
ਤੂੰ ਜੀਜਾ ਮੈਂ ਸਾਲੀ ਵੇ।
ਪਹਿਲਾਂ ਵੀ ਗਾਉਂਦੇ ਰਹੇ ਹੋ ਕਿਤੇ ਜੀ?
ਹਾਂ, ਮੈਂ ਗਾਉਂਦੀ ਰਹੀ ਹਾਂ।
ਅੱਛਾ ਜੀ, ਕਿਹੜੇ ਕਾਲੇ ਤੋਂ ਗਾਉਣੇ ਹੋ?
ਹਾਂ, ਮੈਂ ਪਹਿਲਾਂ ਤਾਂ ਭੱਠੇ ਵਾਲੇ ਕਾਲੇ ਨਾਲ ਗਾਉਂਦੀ ਸੀ, ਫੇਰ ਮੈਂ ਜਗਤਾਰ ਨਾਲ ਗਾਉਣ ਲੱਗ ਗਈ। ਦੋ ਕੁ ਪ੍ਰੋਗਰਾਮ ਸਦੀਕ ਨਾਲ ਲਾਏ ਨੇ, ਉਹ ਰਾਜਨੀਤੀ 'ਚ ਵੜ ਗਿਆ, ਮੈਂ ਫੇਰ ਸੂਈਆਂ ਵੇਚਣ ਲੱਗ ਗਈ।
ਐ ਨਹੀਂ ਕਹਿੰਦਾ ਜੀ, ਤੁਸੀਂ ਗਲਤ ਲੈ ਗਈ ਗੱਲ ਮੇਰੇ ਹਿਸਾਬ ਨਾਲ।
ਹੋਰ?
ਵੀ ਕਿਹੜੇ ਸੁਰ ਤੋਂ ਗਾਉਣੇ ਹੋਗੇ, ਕਿਹੜੇ ਸਾਹ ਤੋਂ ਗਾਉਣੇ ਹੋ ਤੁਸੀਂ?
ਅੱਛਾ, ਓਹੋ, ਉਹ ਜਿੱਥੇ ਜੇ ਲੋਟ ਲੱਗਦਾ ਮੈਂ ਤਾਂ ਉੱਥੋਂ ਹੀ ਗਾ ਲੈਂਦੀ ਆ, ਸੁਰਾਂ ਸਾਰਾਂ ਦਾ ਪਤਾ ਹੀ ਨਹੀਂ ਲੱਗਦਾ।
ਬਾਤ ਸੁਣੀ ਹੈ ਤੁਹਾਡੀ। ਹਜੇ ਫਿਰ ਤੁਸੀਂ ਟੈਕਨੀਕਲ ਨਹੀਂ ਸਿੱਖੋ, ਕੁਦਰਤ ਦੀ ਬਖਸ਼ ਹੈਗੀ, ਉਹ ਸਰਸਵਤੀ ਦੀ ਬਖਸ਼ ਆ ਤੁਹਾਡੇ ਤੇ।
ਹਾਂਜੀ ਹਾਂਜੀ ਹਾਂਜੀ।
ਆ ਦੁਬਾਰੇ ਕਮਾਇਓ ਮਾੜਾ ਜਿਹਾ, ਆ ਗਾਓ ਤੁਸੀਂ। ਹੋ ਪੂਰੀ ਬੋਤਲ ਪੀ ਗਿਆ ਹੋਏ, ਪੀ ਗਿਆ ਮੂੰਹ ਨੂੰ ਲਾ ਕੇ। ਹੁਣ ਕਹੋ ਜੀਜਾ ਸਾਲੀ ਤੇ ਡਿੱਗ ਪੈ ਲੋਟ।
ਜੀਜਾ ਸਾਲੀ ਤੇ ਡਿੱਗ ਪੈ ਲੋਟਣੀ ਖਾ ਕੇ, ਜੀਜਾ ਸਾਲੀ ਤੇ ਡਿੱਗ ਪੈ ਲੋਟਣੀ ਖਾ ਕੇ।
ਆਏ, ਲੁੱਕ ਵੀ ਵਧੀਆ ਜੀ ਤੁਹਾਡੀ। ਫਿਰ ਗਏ ਨਹੀਂ ਕਿਤੇ ਸੰਦੀਕ ਤੋਂ ਬਾਅਦ ਕਿਸੇ ਨਾਲ?
ਨਾ, ਫਿਰ ਨਹੀਂ ਗਈ ਮੈਂ।
ਹੁਣ ਜੇ ਮੈਂ ਤੁਹਾਨੂੰ ਆਖਾਂ ਵੀ ਹੁਣ ਜੇ ਤੁਸੀਂ ਜੋੜੀ ਬਣਾ ਲਓ ਕਿਸੇ ਨਾਲ।
ਹੈਂ, ਸੱਚੀ?
ਹਾਂ ਜੀ,
ਕਿਹਦੇ ਨਾਲ ਬਣਵਾਓਗੇ ਜੋੜੀ?
ਮੇਰੇ ਨਾਲ ਜੀ, ਹੋਰ ਕਿਹਦੇ ਨਾਲ?
ਅੱਛਾ, ਤੁਸੀਂ ਵੀ ਗਾਉਂਦੇ ਹੋ? ਹਾਂ, ਸੋਹਣਾ ਗਾ ਲੈਂਦੇ ਹੋ।
ਨਹੀਂ, ਤੁਸੀਂ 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 ਮੇਰੇ ਨਾਲ ਬਣਾ ਸਕਦੇ ਹੋ ਜੋੜੀ?
ਹਾਂ ਹਾਂ, ਬਣਾ ਲੂੰਗੀ।
ਉਹ ਹੋਰ ਤਾਂ ਨਹੀਂ ਕੋਈ ਬੁੱਕ ਕਰ ਰੱਖਿਆ ਹੈ? ਦੱਸੋ, ਬਾਅਦ ਚ ਤੁਹਾਡੀ ਚ ਕੁਆਲਿਟੀ ਮੈਂ ਦੇਖ ਲਈ ਜੀ।
ਨਾ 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 ਨਾ, ਮੈਂ ਤਾਂ ਬਸ ਜਉ ਸਦੀਕ ਨਾਲ ਛੱਡਿਆ, ਕਿਸੇ ਨਾਲ ਜੋੜੀ ਨਹੀਂ ਬਣੀ ਮੇਰੇ ਤਾਂ ਮੇਰੀ।
ਉਮਰ ਕਿੰਨੀ ਹੈ ਤੁਹਾਡੀ?
ਲੈ, ਉਮਰ ਤੋਂ ਢਹਿ ਜਾਣਾ, ਕੀ ਲੈਣਾ ਤੈਂ ਤਾਂ ਗਾਉਣਾ ਹੈਗੇ।
ਨਹੀਂ ਉਹ ਤਾਂ ਐ ਨਹੀਂ ਜੀ, ਮੈਂ ਤਾਂ ਤੁਹਾਡੀ ਕਲਾ ਦੀ ਆਵਾਜ਼ ਦੀ, ਮੈਂ ਤਾਂ ਤੁਹਾਡੀ ਵੋਕਲ ਪਛਾਣ ਲਈ, ਪਰ ਜਿਹੜੇ ਲੋਕ ਕਹਿੰਦੇ ਨੇ ਵੀ ਸੁਹਾਪਣ ਜੀ ਹੋਵੇ, ਸੁਹਾਪਣ ਜੀ,
ਉਹ ਤਾਂ ਸੁਹੱਪਣ ਸੁਹੱਪਣ ਜੋ ਵੀ ਹੈ ਤੁਹਾਡੇ ਸਾਹਮਣੇ ਆ, ਠੀਕ ਹੈ।
ਉਹ ਤਾਂ ਮੈਂ ਦੇਖ ਲਿਆ ਵੀ ਤੂੰ ਹੈ ਤਾਂ ਸੁਹਾਪਣ ਹੋ ਤੁਸੀਂ, ਪਰ ਲੋਕ ਨੇ, ਪਰ ਜਿਹੜੇ ਲੋਕ ਨੇਗੇ ਉਹ ਕਹਿ ਰਹੇ ਨੇ ਨਾ ਵੀ ਏਦਾਂ ਕਰਕੇ ਸੋਹਣੇ ਤਾਂ ਹੈਗੇ ਹੋ, ਪਰ ਉਮਰ ਦੱਸੋ ਮੈਨੂੰ, ਫਿਰ ਆਪਾਂ ਘੱਟ ਦੱਸਾਂਗੇ ਤੁਹਾਡੀ ਉਮਰ।
ਹਾਂ ਹਾਂ, ਉਮਰ ਅਮਰ ਨਹੀਂ ਮੈਂ ਦੱਸਦੀ ਹੁਣ ਕੀ ਆ। ਮੈਂ ਹੋਈ ਨਹੀਂ ਹਜੇ ਪੈਂਤੀ ਕੁ ਦੀ।
ਹੋਈ ਨਹੀਂ ਹੈਗੀ ਉਮਰ ਤੋਂ ਤਾਂ ਫਿਰ ਵੱਡੇ ਹੋ।
ਨਾ। ਲੈ ਚੱਲ ਹੁਣ।
ਤੁਹਾਡੀ ਉਮਰ ਆਪਾਂ ਚੌਵੀ ਸਾਲ ਦੀ ਦੱਸਿਆ ਕਰਾਂਗੇ।
ਠੀਕ ਹੈ। ਹੈਂ,
ਹਾਂ, ਬਹਿ ਜਾਓ।
ਫਿਰ ਤੁਸੀਂ ਰਿਆਜ਼ ਕਿੱਥੇ ਕਰਦੇ ਹੋ?
ਹਾਂ ਜੀ, ਰਿਆਜ਼ ਵੀ ਆਪਾਂ ਕਰਦੇ ਹਾਂ ਗੱਲ।
ਰਿਆਜ਼
ਮੇਰੀ ਗੱਲ ਸੁਣੋ ਜੀ, ਕੋਈ ਹੈ ਤਾਂ ਨਹੀਂ ਹੈਗਾ ਇੱਥੇ ਵੀ ਤੁਸੀਂ ਉਹ ਹੈ ਕਿੱਥੇ ਤੋਂ ਜੀ?
ਹਾਂ,
ਸੁਨਾਮ ਦੇ ਲਵੋ ਕਿ ਸੁਨਾਮ ਤੋਂ ਹੀ ਹੋ?
ਮੈਂ ਸੁਨਾਮ ਦੇ ਲਵੀ ਪਿੰਡ ਹੈ।
ਫਿਰ ਤੁਹਾਡਾ ਮੇਰੇ ਨਾਲ ਕਨਫਰਮ ਆ ਜੀ ਜੋੜੀ ਦਾ?
ਹਾਂਜੀ ਹਾਂਜੀ, ਪੂਰਾ ਪੱਕਾ ਬਣ ਗਈ, ਬਣ ਗਈ।
ਵੀ ਆਪਣੀ ਜੋੜੀ ਦਾ ਬਣ ਗਈ ਹੁਣ, ਹੋਰ ਨੂੰ ਨਾ ਫਿਰ ਰੱਖਿਓ ਜੀ ਹੁਣ।
ਨਾ ਨਾ, ਲਾਹੌਰ ਨੂੰ ਮੈਂ ਕਦੋਂ ਆਖੂੰਗੀ?
ਚਲੋ ਇਹ ਤਾਂ ਹੋ ਗਈ ਜੀ ਗੱਲਬਾਤ ਆਪਣੀ। ਤੇ ਫਿਰ ਮੈਂ ਤੁਹਾਡੇ ਘਰੇ ਹਨੇਰੇ ਸਵੇਰੇ ਆ ਸਕਦਾ ਜੀ?
ਲੈ ਹਟ ਹੈ, ਜਾਣਾ ਨਾ ਹੋਵੇ ਤਾਂ ਐ ਕਿਵੇਂ ਤੂੰ ਆ ਜਾਏਗਾ ਨੇਰੇ ਸਵੇਰੇ? ਮੇਰਾ ਸੁੱਖ ਨਾਲ ਜਵਾਕ ਆ ਸੱਤ ਸਾਲ ਦਾ।
ਉਵੇਂ ਨਹੀਂ ਕਹਿੰਦਾ ਜੀ ਮੈਂ, ਤੁਸੀਂ ਤਾਂ ਗੱਲ ਗਲਤ ਪਾਸੇ ਲੈ ਗਏ ਜੀ। ਮੈਂ ਤਾਂ ਇਹ ਕਹਿੰਦਾ ਸੀ ਵੀ ਰਿਆਜ਼ ਕਰਨ ਮੈਂ ਤੁਹਾਡੇ ਘਰੇ ਆ ਸਕਦਾ, ਤੁਸੀਂ ਕਦੇ ਮੇਰੇ ਘਰੇ ਆਇਆ ਕਰੋਗੇ, ਕਦੇ ਮੈਂ ਤੁਹਾਡੇ ਘਰੇ ਜੀ।
ਢਹਿ ਜਾਣਾ ਜਾ, ਤੂੰ ਵੀ ਲੋਲਾ ਹੀ ਐ। ਮੇਰੇ ਤਾਂ ਪੈਰਾਂ ਥੱਲੇ ਮਿੱਟੀ ਕੱਢਤੀ ਸੀ ਤੂੰ।
ਐਵੇਂ ਨਹੀਂ ਜੀ, ਇਹਦਾ ਤੁਸੀਂ ਗਲਤ ਪਾਸੇ ਲੈ ਗਏ ਗੱਲ। ਦੇਖੋ ਮੇਰੀ ਗੱਲ ਸੁਣੋ, ਆਪੇ ਇਹ ਕੰਮ ਤਾਂ ਕਰਨੇ ਨਹੀਂ ਹੈਗੇ। ਕਲਾਕਾਰ ਕਦੋਂ ਮਰਦਾ ਜੀ? ਪਹਿਲਾਂ ਵੀ ਬੜੇ ਕਲਾਕਾਰ ਫੇਲ ਹੋਏ ਨੇ ਕੰਮ ਦੇ ਵਿੱਚ। ਜਦੋਂ ਇੱਕ ਤੀਵੀਂਬਾਜੀ ਕਰਨ ਲੱਗ ਜੇ, ਇੱਕ ਦਾਰੂ ਤੇ ਲੱਗ ਜੇ ਕਲਾਕਾਰ, ਉਦੋਂ ਮਰਦਾ ਜੀ ਕਲਾਕਾਰ। ਆਪਾਂ ਤਾਂ ਗੋਲ ਹਜੇ ਬਹੁਤ ਅਚੀਵ ਕਰਨੇ ਨੇ।
ਗੱਲ ਤਾਂ ਸਹੀ।
ਨਾਲੇ ਮੇਰੀ ਗੱਲ ਸੁਣੋ ਜੀ ਇੱਕ, ਤੁਹਾਡਾ ਨਾਮ ਕੀ ਹੈ ਜੀ?
ਠੀਕ ਹੈ, ਠੀਕ ਹੈ। ਮੇਰਾ ਨਾਮ ਸਿਮਲੋ ਆ, ਨਾਮ ਤਾਂ ਮੇਰਾ।
ਸਿਮਲੋ, ਧੂਤਾ ਸਨੌਰੀਆ ਸਿਮਲੋ। ਹਾਂਜੀ, ਧੂਤਾ ਸਨੌਰੀਆ ਆ ਰਹੇ ਨੇ ਸਿਮ। ਤੁਹਾਡਾ ਨਾਮ ਮੈਂ ਚੇਂਜ ਕਰ ਸਕਦਾ ਜੀ? ਨਾਮ ਨਹੀਂ ਤੁਹਾਡਾ ਪਕੜ ਕਰ ਰਿਹਾ, ਕੈਚੀ ਜਿਹਾ ਨਾਮ ਰੱਖਣਾ ਤੁਹਾਡਾ ਕੋਈ।
ਹੋਰ ਇਹੋ ਜਿਹਾ ਕਿਹੜਾ ਨਾਮ ਰੱਖੇਗਾ ਤੂੰ?
ਸਿਮਲੋ ਦੀ ਥਾਂ ਤੇ ਜੇ ਸਿੰਮੀ ਕਰਦਾ ਜੀ, ਸਿੰਮੀ ਕੁਈਨ,
ਲੈ ਇੰਨਾ ਸੋਹਣਾ।
ਜਾਂ ਸਿੰਮੀ ਕੁਈਨ ਰੱਖ ਕੇ ਧੂਤਾ ਸਨੌਰੀਆ ਨਾਲ।
ਅੱਛਾ,
ਹਾਂਜੀ, ਤੁਹਾਡੀ ਫਰਮਾਇਸ਼ ਹੈ ਧੂਤਾ ਸਨੌਰੀਆ ਤੇ ਨਾਲ ਸਿੰਮੀ ਕੁਈਨ, ਐ ਗੱਲ ਹੋਇਆ ਕਰੂ ਜੀ।
ਗੱਲ ਤਾਂ ਤੇਰੀ ਸਹੀ ਹੈ। ਪੱਕਾ?
ਬਸ ਤੂੰ ਮੇਰੀ ਗੱਲ ਸੁਣੋ, ਹੋਰ ਨੂੰ ਨਾ ਕਹਿ ਦਿਓ ਜੀ ਹੁਣ, ਠੀਕ ਹੈ ਜੀ?
ਨਾ ਨਾ, ਲੈ ਮੈਂ ਹੁਣ ਕਾਹਨੂੰ ਕਹੂੰਗੀ?
ਬਸ ਬੈਠੋ ਬੈਠੋ, ਆਪੇ ਨਾਲੇ ਬਿਸਤੀ ਕਾਰਡ ਪਾ ਲਾਂਗੇ ਜੀ।
ਚੱਲ।
ਨਾਲੇ ਮੇਰੀ ਮੈਂ ਬਾਰ-ਬਾਰ ਕਹਿਣਾ ਜੀ, ਹੋਰ ਨੂੰ ਨਾ ਕਹਿ ਦਿਓ ਹੁਣ, ਠੀਕ ਆ ਜੀ।
ਨਾ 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 ਨਾ, ਲੈ ਚੱਲ।
ਸਿੰਮੀ ਕੁਈਨ ਤੇ ਧੂਤਾ ਸਨੌਰੀਆ ਤੁਹਾਡੇ ਸਾਹਮਣੇ ਪੇਸ਼ ਕਰਦੇ ਨੇ। ਆ ਜਾਓ ਆਜੋ। ਕੀ ਕਹਿੰਦਾ ਤੁਸੀਂ ਕੋ ਜਿਗਰਾਤਾ ਜਿਗਰਾਤਾ ਲੈ ਜਾ ਸੋਹਣਿਆ, ਡੋਲ ਇੱਧਰ ਚੱਲੀ ਵੇ, ਜਿਗਰਾਤਾ ਲੈ ਜਾ ਸੋਹਣਿਆ, ਹੋ ਤੇਰੇ ਪੜੀ ਉੜਦੀ ਤੂਰ ਨੀ।
ਜਿਗਰਾ ਤਾਂ ਲੈ ਜਾ ਸੋਹਣਿਆ।